ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਲੋਕਾਂ ਦਾ ਭਲਾ ਕਰਦੇ ਕਰਦੇ ਨਿਰਦਈ ਲੋਕਾਂ ਦੇ ਪਿੰਡ ਪਹੁੰਚ ਗਏ। ਉਸ ਪਿੰਡ ਦੇ ਲੋਕ ਬੜੇ ਹੀ ਕਪੱਤੇ ਸਨ। ਨਾ ਉਹ ਕਿਸੇ ਦਾ ਭਲਾ ਕਰਦੇ ਸਨ ਤੇ ਨਾ ਹੀ ਕਿਸੇ ਨੂੰ ਦਾਨ ਦਿੰਦੇ ਸਨ। ਉਲਟਾ ਜੇ ਉਹਨਾਂ ਦੇ ਪਿੰਡ ਕੋਈ ਦਾਨ ਮੰਗਣ ਲਈ ਆ ਜਾਂਦਾ ਤਾਂ ਪਿੰਡ ਵਾਲੇ ਪਹਿਲਾਂ ਤਾਂ ਉਸ ਨੂੰ ਚੰਗੀ ਤਰ੍ਹਾਂ ਜਲੀਲ ਕਰਦੇ ਤੇ ਫਿਰ ਉਸ ਨੂੰ ਉੱਥੋਂ ਭਜਾ ਦਿੰਦੇ। ਇੱਦਾਂ ਹੀ ਇੱਕ ਦਿਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਪਿੰਡ ਦੇ ਕੋਲੋਂ ਲੰਘ ਰਹੇ ਸਨ ਤਾਂ ਭਾਈ ਮਰਦਾਨਾ ਜੀ ਗੁਰੂ ਜੀ ਨੂੰ ਕਹਿਣ ਲੱਗੇ ਕਿ ਗੁਰੂ ਜੀ, ਮੇਰਾ ਰੋਟੀ ਖਾਣ ਦਾ ਵੇਲਾ ਹੋ ਗਿਆ ਹੈ ਤੇ ਮੈਨੂੰ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਹੋਈ ਹੈ। ਕਿਰਪਾ ਕਰਕੇ ਤੁਸੀਂ ਇੱਥੇ ਰੁਕ ਜਾਵੋ ਤੇ ਮੈਂ ਲਾਗੇ ਵਾਲੇ ਪਿੰਡ ਵਿੱਚੋਂ ਭੋਜਨ ਛਕ ਕੇ ਆਉਂਦਾ ਹਾਂ। ਤਾਂ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਜੇਕਰ ਤੈਨੂੰ ਇੰਨੀ ਹੀ ਭੁੱਖ ਲੱਗੀ ਹੈ ਤਾਂ ਤੂੰ ਥੋੜ੍ਹਾ ਜਿਹਾ ਇੰਤਜ਼ਾਰ ਹੋਰ ਕਰ ਲੈ, ਕਿਉਂਕਿ ਅਸੀਂ ਥੋੜ੍ਹੇ ਸਮੇਂ ਵਿੱਚ ਹੀ ਅਗਲੇ ਪਿੰਡ ਵਿੱਚ ਪਹੁੰਚ ਜਾਵਾਂਗੇ। ਤੂੰ ਜੇਕਰ ਮੇਰੀ ਮੰਨੇ ਤਾਂ ਉਸ ਪਿੰਡ ਵਿੱਚੋਂ ਭੋਜਨ ਛਕ ਲਵੀਂ। ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਮਰਦਾਨਾ ਜੀ ਖਿਝ ਕੇ ਗੁਰੂ ਜੀ ਨੂੰ ਬੋਲਣ ਲੱਗੇ ਕਿ ਇੱਕ ਤਾਂ ਇੰਨੀ ਜ਼ਿਆਦਾ ਮੈਨੂੰ ਭੁੱਖ ਲੱਗੀ ਹੋਈ ਹੈ ਤੇ ਦੂਸਰਾ ਤੁਸੀਂ ਮੈਨੂੰ ਹੋਰ ਇੰਤਜ਼ਾਰ ਕਰਨ ਲਈ ਕਹਿ ਰਹੇ ਹੋ। ਨਹੀਂ ਗੁਰੂ ਜੀ, ਮੈਂ ਹੋਰ ਇਸ ਤੋਂ ਅੱਗੇ ਨਹੀਂ ਜਾਵਾਂਗਾ। ਭਾਈ ਮਰਦਾਨੇ ਨੂੰ ਜਿੱਦ ਕਰਦਿਆਂ ਵੇਖ ਕੇ ਗੁਰੂ ਜੀ ਕਹਿਣ ਲੱਗੇ ਕਿ ਜਾ ਭਾਈ, ਆਪਣੇ ਦਿਲ ਦੀ ਰੀਝ ਪੂਰੀ ਕਰ ਆ। ਤੇ ਇਹ ਗੱਲ ਬੋਲ ਕੇ ਗੁਰੂ ਜੀ ਨੇ ਉਸ ਪਿੰਡ ਦੇ ਬਾਹਰ ਬਾਹਰ ਆਪਣਾ ਡੇਰਾ ਲਗਾ ਲਿਆ। ਭਾਈ ਮਰਦਾਨਾ ਜੀ ਉਸ ਪਿੰਡ ਦੇ ਅੰਦਰ ਚਲਾ ਗਿਆ ਤੇ ਜਦੋਂ ਉਹ ਪਿੰਡ ਦੇ ਲੋਕਾਂ ਨੂੰ ਭੋਜਨ ਦੀ ਫਰਿਆਦ ਕਰਨ ਲੱਗਾ ਤੇ ਉਹ ਪਿੰਡ ਦੇ ਲੋਕਾਂ ਨੇ ਉਸ ਨੂੰ ਬੁਰਾ ਭਲਾ ਬੋਲਣਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰਨ ਲੱਗੇ ਜਿਵੇਂ ਕੋਈ ਅਪਰਾਧੀ ਉਹਨਾਂ ਦੇ ਪਿੰਡ ਵਿੱਚ ਆਣ ਵੜਿਆ ਹੋਵੇ। ਭਾਈ ਮਰਦਾਨੇ ਜੀ ਤੋਂ ਆਪਣਾ ਅਪਮਾਨ ਸਹਿਆ ਨਹੀਂ ਗਿਆ ਤੇ ਉਹ ਚੁੱਪਚਾਪ ਪਿੰਡ ਤੋਂ ਬਾਹਰ ਆ ਗਏ ਤੇ ਆਣ ਕੇ ਗੁਰੂ ਜੀ ਨੂੰ ਆਖਣ ਲੱਗੇ ਕਿ ਗੁਰੂ ਜੀ, ਮੈਂ ਤੁਹਾਡੀ ਗੱਲ ਨਾ ਮੰਨ ਕੇ ਬਹੁਤ ਵੱਡੀ ਗਲਤੀ ਕੀਤੀ ਹੈ, ਕਿਉਂਕਿ ਇਸ ਪਿੰਡ ਦੇ ਲੋਕ ਬੜੇ ਹੀ ਨਿਰਦਈ ਸਨ। ਇਹਨਾਂ ਨੇ ਮੈਨੂੰ ਭੋਜਨ ਨਹੀਂ ਛਕਾਇਆ, ਉਲਟਾ ਮੇਰਾ ਅਪਮਾਨ ਕੀਤਾ ਹੈ। ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮੁਸਕਰਾ ਕੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਗੁੱਸਾ ਨਾ ਕਰ, ਅਸੀਂ ਕਿਹੜਾ ਇਸ ਪਿੰਡ ਵਿੱਚ ਵਸਣ ਲਈ ਆਏ ਹਾਂ। ਪਰਮਾਤਮਾ ਕਰੇ ਇਸ ਪਿੰਡ ਦੇ ਲੋਕ ਇੱਥੇ ਹੀ ਵਸਦੇ ਰਹਿਣ। ਇਹ ਬਚਨ ਮੂੰਹੋਂ ਕੱਢ ਕੇ ਗੁਰੂ ਜੀ ਭਾਈ ਮਰਦਾਨੇ ਨੂੰ ਨਾਲ ਲੈ ਕੇ ਅਗਲੇ ਪਿੰਡ ਵਿੱਚ ਪਹੁੰਚ ਗਏ ਤੇ ਪਿੰਡ ਦੇ ਬਾਹਰ ਬਾਹਰ ਬੈਠ ਕੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ।
ਜਦੋਂ ਉਸ ਦੇ ਪਿੰਡ ਦੇ ਲੋਕਾਂ ਨੂੰ ਪਤਾ ਲੱਗਾ ਕਿ ਪਿੰਡ ਦੇ ਬਾਹਰ-ਬਾਹਰ ਗੁਰੂ ਜੀ ਨੇ ਆਪਣਾ ਡੇਰਾ ਲਗਾਇਆ ਹੋਇਆ ਹੈ, ਤਾਂ ਪੂਰਾ ਪਿੰਡ ਦੌੜ ਕੇ ਗੁਰੂ ਜੀ ਦੇ ਪਾਸ ਆ ਗਿਆ ਤੇ ਸਾਰੇ ਜਣੇ ਮੱਥਾ ਟੇਕ ਕੇ ਗੁਰੂ ਜੀ ਦੇ ਕੀਰਤਨ ਦਾ ਆਨੰਦ ਲੈਣ ਲੱਗੇ। ਜਦੋਂ ਕੀਰਤਨ ਦੀ ਸਮਾਪਤੀ ਹੋਈ ਤਾਂ ਪਿੰਡ ਵਾਲੇ ਗੁਰੂ ਜੀ ਤੇ ਭਾਈ ਮਰਦਾਨੇ ਨੂੰ ਬੜੇ ਹੀ ਆਦਰ ਸਤਿਕਾਰ ਨਾਲ ਆਪਣੇ ਪਿੰਡ ਦੇ ਵਿੱਚ ਲੈ ਆਏ ਤੇ ਕਈ ਤਰ੍ਹਾਂ ਦੇ ਪਕਵਾਨ ਤਿਆਰ ਕਰਕੇ ਗੁਰੂ ਜੀ ਤੇ ਭਾਈ ਮਰਦਾਨੇ ਨੂੰ ਸਭ ਤੋਂ ਪਹਿਲਾਂ ਭੋਜਨ ਛਕਾਇਆ। ਪਿੰਡ ਵਾਲੇ ਇਸ ਗੱਲ ਤੋਂ ਬਹੁਤ ਖੁਸ਼ ਸਨ ਕਿ ਗੁਰੂ ਜੀ ਨੇ ਉਹਨਾਂ ਦੀ ਕਮਾਈ ਨਾਲ ਬਣਾਇਆ ਹੋਇਆ ਭੋਜਨ ਛਕ ਲਿਆ। ਭੋਜਨ ਛਕਣ ਤੋਂ ਬਾਅਦ ਪਿੰਡ ਵਾਲੇ ਗੁਰੂ ਜੀ ਅੱਗੇ ਬੇਨਤੀ ਕਰਨ ਲੱਗੇ ਅਤੇ ਕਹਿਣ ਲੱਗੇ ਕਿ ਗੁਰੂ ਜੀ, ਜੇਕਰ ਤੁਸੀਂ ਇੱਕ ਰਾਤ ਸਾਡੇ ਪਿੰਡ ਵਿੱਚ ਠਹਿਰ ਜਾਵੋ ਤੇ ਸਾਡੇ ਪਿੰਡ ਨੂੰ ਭਾਗ ਲੱਗ ਜਾਣਗੇ। ਲੋਕਾਂ ਦੀ ਪਿਆਰ ਭਰੀ ਤੇ ਸਤਿਕਾਰਯੋਗ ਸ਼ਰਧਾ ਨੂੰ ਵੇਖ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਪਿੰਡ ਵਿੱਚ ਰਾਤ ਰਹਿਣ ਲਈ ਮੰਨ ਗਏ ਤਾਂ ਪਿੰਡ ਵਾਲਿਆਂ ਨੇ ਪੂਰੇ ਤਨ ਮਨ ਨਾਲ ਗੁਰੂ ਜੀ ਦੀ ਸੇਵਾ ਕੀਤੀ। ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਪਿੰਡ ਵਾਲਿਆਂ ਦੀ ਸੇਵਾ ਤੋਂ ਬਹੁਤ ਪ੍ਰਸੰਨ ਹੋਏ ਤੇ ਅਗਲੇ ਦਿਨ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਅਗਾਂਹ ਵੱਲ ਚਾਲੇ ਪਾ ਦਿੱਤੇ। ਪਿੰਡ ਤੋਂ ਬਾਹਰ-ਬਾਹਰ ਗੁਰੂ ਜੀ ਨੇ ਪਿੰਡ ਵੱਲ ਮੂੰਹ ਕੀਤਾ ਤੇ ਬਚਨ ਦਿੱਤੇ ਕਿ ਇਹ ਪੂਰਾ ਪਿੰਡ ਉੱਜੜ ਜਾਵੇ। ਤਾਂ ਗੁਰੂ ਜੀ ਦੇ ਮੂੰਹੋਂ ਇਹਨਾਂ ਬਚਨਾਂ ਨੂੰ ਸੁਣ ਕੇ ਭਾਈ ਮਰਦਾਨਾ ਜੀ ਬਹੁਤ ਜ਼ਿਆਦਾ ਹੈਰਾਨ ਹੋਇਆ ਤੇ ਗੁਰੂ ਜੀ ਤੋਂ ਪੁੱਛਣ ਲੱਗਾ ਕਿ ਗੁਰੂ ਜੀ, ਮੈਂ ਤੁਹਾਡੀ ਲੀਲਾ ਨੂੰ ਸਮਝ ਨਹੀਂ ਪਾਇਆ। ਪਿਛਲੇ ਪਿੰਡ ਦੇ ਲੋਕਾਂ ਨੇ ਸਾਡੇ ਨਾਲ ਚੰਗਾ ਵਰਤਾਵ ਨਹੀਂ ਕੀਤਾ। ਤੁਸੀਂ ਉਹਨਾਂ ਨੂੰ ਬਚਨ ਦਿੱਤਾ ਕਿ ਤੁਸੀਂ ਇਸ ਪਿੰਡ ਵਿੱਚ ਹੀ ਵੱਸਦੇ ਰਹੋ। ਜਿਹੜੇ ਪਿੰਡ ਨੇ ਸਾਡੀ ਬਹੁਤ ਸੇਵਾ ਕੀਤੀ ਹੈ, ਉਹਨਾਂ ਨੂੰ ਤੁਸੀਂ ਉੱਜੜ ਜਾਣ ਦਾ ਬਚਨ ਦੇ ਰਹੇ ਹੋ। ਮੈਂ ਕੁਝ ਸਮਝਿਆ ਨਹੀਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮੁਸਕਰਾਉਂਦਿਆਂ ਹੋਇਆਂ ਭਾਈ ਮਰਦਾਨੇ ਨੂੰ ਸਮਝਾਉਣ ਲੱਗੇ ਕਿ ਮਰਦਾਨਿਆ, ਜਿਹੜੀ ਗੰਦਗੀ ਹੁੰਦੀ ਹੈ ਉਹ ਇੱਕੋ ਥਾਂ 'ਤੇ ਪਈ ਠੀਕ ਹੁੰਦੀ ਹੈ। ਜੇਕਰ ਖਿੱਲਰ ਜਾਵੇ ਤਾਂ ਥਾਂ ਥਾਂ 'ਤੇ ਬਦਬੂ ਫੈਲਦੀ ਹੈ ਤੇ ਇਸ ਦੇ ਉਲਟ ਜੇਕਰ ਭਲਾ ਕਰਨ ਵਾਲੇ ਇਨਸਾਨ ਕਿਤੇ ਵੀ ਜਾ ਕੇ ਵੱਸਦਾ ਹੈ ਤਾਂ ਉਹ ਉਹੀ ਗਿਆਨ ਲੋਕਾਂ ਨੂੰ ਵੰਡਦਾ ਹੈ ਜਿਹੜਾ ਗਿਆਨ ਉਸ ਦੇ ਅੰਦਰ ਭਰਿਆ ਹੋਇਆ ਹੈ। ਭਾਵ ਜਿਹੜੇ ਇਨਸਾਨ ਅੰਦਰ ਚੁਗਲੀ, ਨਿੰਦਿਆ ਭਰੀ ਹੋਈ ਹੈ, ਉਹ ਹਰ ਥਾਂ 'ਤੇ ਉਹੀ ਵੰਡਦਾ ਹੈ ਤੇ ਜਿਸ ਇਨਸਾਨ ਦੇ ਅੰਦਰ ਅੱਛਾਈ ਤੇ ਭਲਾਈ ਭਰੀ ਹੋਈ ਹੈ, ਉਹ ਬਾਹਰ ਜਾ ਕੇ ਉਹੀ ਵੰਡਦਾ ਹੈ। ਤੇ ਕਲਯੁੱਗ ਵਿੱਚ ਸੰਸਾਰ ਨੂੰ ਇਸ ਭਲੇ ਪਿੰਡ ਦੇ ਲੋਕਾਂ ਦੀ ਬਹੁਤ ਲੋੜ ਹੈ। ਗੁਰੂ ਜੀ ਦੇ ਮੂੰਹੋਂ ਇਹਨਾਂ ਉਲਟੇ ਬਚਨਾਂ ਦਾ ਮਤਲਬ ਜਾਣ ਕੇ ਭਾਈ ਮਰਦਾਨਾ ਜੀ ਦੰਗ ਰਹਿ ਗਿਆ ਤੇ ਧੰਨ ਗੁਰੂ ਨਾਨਕ ਤੇ ਧੰਨ ਗੁਰੂ ਨਾਨਕ ਜਪਣ ਲੱਗਾ। ਸਤਿਨਾਮ ਸ੍ਰੀ ਵਾਹਿਗੁਰੂ।